ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮਾਨ ਸਾਹਿਬ ਭਗਵੰਤ ਮਾਨ ਨੂੰ ਦਿੱਲੀ ਦਾ ਮਾਡਲ ਫਾਲੋ ਕਰਨਾ ਪੈ ਰਿਹਾ ਹੈ। ਉਹ ਆਪਣੀ ਆਜ਼ਾਦੀ ਨਾਲ ਨਹੀਂ ਕੰਮ ਕਰ ਰਹੇ, ਉਹਨਾਂ ਨੂੰ ਤਾਂ ਜੋ ਡਾਇਰੈਕਸ਼ਨਸ ਮਿਲਦੀਆਂ ਨੇ ਉਹਦੇ ਮੁਤਾਬਕ ਕਰਨਾ ਪੈ ਰਿਹਾ ਹੈ। ਹੁਣ ਤੁਸੀਂ ਮਹਿੰਦਰ ਭਗਤ ਦੀ ਗੱਲ ਲਓ, ਕਿਹਾ ਸੀ ਨਾ ਕਿ ਤੁਸੀਂ ਇਹਨੂੰ ਵੋਟ ਪਾਓ ਤੇ ਮੈਂ ਇਹਨੂੰ ਮੰਤਰੀ ਮੰਡਲ 'ਚ ਲੈ ਕੇ ਆਊਂ, ਅੱਜ ਤੱਕ ਕਿਉਂ ਨਹੀਂ ਲੈ ਕੇ ਆਏ? ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ 'ਚ ਹੈ ਤੇ ਉਧਰੋਂ ਜਿੰਨਾ ਚਿਰ ਗ੍ਰੀਨ ਸਿਗਨਲ ਨਹੀਂ ਮਿਲਦਾ ਕੋਈ ਤਬਦੀਲੀ ਨਹੀਂ ਹੋ ਸਕਦੀ। ਤਾਂ ਬਹੁਤ ਸਾਰੇ ਇੱਥੇ ਤਾਂ ਹਾਲ ਇਹ ਹੈ ਕਿ ਕੋਈ ਵੀ ਮੰਤਰੀ, ਕੋਈ ਮੰਤਰੀ ਦੀ ਗੱਲ ਕਰ ਰਹੇ ਹਾਂ ਕਿ ਜੇ ਕਿਸੇ ਮੰਤਰੀ ਨੂੰ ਮੈਂ ਪੁੱਛਾਂ ਕਿ ਮੈਂ ਤੈਨੂੰ ਇੰਟਰਵਿਊ ਕਰਨਾ ਹੈ, ਤਾਂ ਉਹ ਆਪਦੀ ਮਰਜ਼ੀ ਨਾਲ ਇੰਟਰਵਿਊ ਨਹੀਂ ਦੇ ਸਕਦਾ, ਉਹਨੂੰ ਪੁੱਛਣਾ ਪੈਂਦਾ ਦਿੱਲੀ ਤੋਂ। ਦਿੱਲੀ ਦੀ ਟੀਮ ਦੱਸੂਗੀ ਵੀ ਹਾਂ ਇਸ ਪੱਤਰਕਾਰ ਨੂੰ ਤੂੰ ਇੰਟਰਵਿਊ ਦੇ ਸਕਦਾ। ਇਹ ਤਾਂ ਹਾਲ ਹੋਇਆ ਪਿਆ, ਮਤਲਬ ਹਰ ਗੱਲ ਉੱਥੋਂ ਪੁੱਛਣੀ ਹੈ। ਤੇ ਇਸੇ ਕਿਸਮ ਦੀ ਗੱਲ ਫਿਰ ਦਿੱਲੀ ਦਾ ਮਾਡਲ ਅਪਣਾ ਲਿਆ ਇਹਨਾਂ ਨੇ ਗਵਰਨਰ ਨਾਲ ਰਿਲੇਸ਼ਨ ਰੱਖਣ ਦਾ। ਜੇ ਉੱਥੇ ਐਲਜੀ ਨਾਲ ਪੰਗਾ ਤੇ ਇੱਥੇ ਵੀ ਗਵਰਨਰ ਨਾਲ ਪੰਗਾ ਪੈਣਾ ਹੀ ਪੈਣਾ ਹੈ, ਇਸ ਕਿਸਮ ਦੀ ਗੱਲ ਹੈ। ਹੁਣ ਆ ਗਏ ਨੇ ਨਵੇਂ ਗਵਰਨਰ ਸਾਹਿਬ ਗੁਲਾਬ ਚੰਦ ਕਟਾਰੀਆ, ਉਹਨਾਂ ਨੂੰ ਜੱਫੀ ਤਾਂ ਪਾਈ ਹੈ ਭਗਵੰਤ ਮਾਨ ਨੇ, ਕਿੰਨਾ ਕੁ ਚਿਰ ਨਿੱਘ ਰਹੂ, ਅੱਜ ਉਹ ਤੇ ਗੱਲ ਕਰਨੀ ਹੈ। ਤੇ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਤੇ ਜਿਹੜੀ ਗੱਲ ਮੈਂ ਗੁਲਾਬ ਚੰਦ ਕਟਾਰੀਆ ਹੋਰਾਂ ਦੀ ਕਰ ਰਿਹਾ ਉਹ ਇਹ ਹੈ ਕਿ ਕਟਾਰੀਆ ਸਾਹਿਬ ਨੂੰ ਮਿਲੇ ਭਗਵੰਤ ਮਾਨ ਤੇ ਕਹਿੰਦੇ ਜੱਫੀ ਪਾਈ, ਤੇ ਪ੍ਰੈਸ ਨੂੰ ਉਹਨਾਂ ਨੇ ਕਿਹਾ ਕਿ ਜੀ ਮੈਂ ਇਹਨਾਂ ਦਾ ਸਵਾਗਤ ਵੀ ਕਰਦਾ ਤੇ ਮੈਨੂੰ ਪੂਰਨ ਆਸ ਹੈ ਕਿ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ। ਇਹ ਗੱਲ ਉਹਨਾਂ ਨੇ, ਮਾਨ ਸਾਹਿਬ ਨੇ, ਜਦੋਂ ਗਵਰਨਰ ਸਾਹਿਬ ਦਾ ਪਿਛਲਿਆਂ ਦਾ ਅਸਤੀਫਾ ਪ੍ਰਵਾਨ ਹੋਇਆ ਉਦੋਂ ਕਹੀ ਸੀ। ਤੇ ਹੁਣ ਪਿਛਲੇ ਨਾਲ ਕੀ ਰੌਲਾ ਸੀ? ਇਹੀ ਸੀ ਕਿ ਪਿਛਲੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਸਾਹਿਬ, ਉਸ ਬਜ਼ੁਰਗ ਦੇ ਨਾਲ ਰੌਲਾ ਇਹੀ ਸੀ ਕਿ ਉਹ, ਇਹ ਨਹੀਂ ਮੈਂ ਕਹਿੰਦਾ ਕਿ ਉਹ ਬਿਲਕੁਲ ਠੀਕ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਗਵਰਨਰਸ ਦੇ ਨਾਲ ਖਾਸ ਤੌਰ ਤੇ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ, ਉਹ ਇੰਟਰਫੀਅਰ ਵੀ ਕਰਦੀ ਹੈ, ਅੜਿੱਕੇ ਵੀ ਲਾਉਂਦੀ ਹੈ, ਦਖਲਅੰਦਾਜ਼ੀ ਵੀ ਕਰਦੀ ਹੈ। ਮਤਲਬ ਸਿੱਧੇ ਜਾਂ ਅਸਿੱਧੇ ਤੌਰ ਤੇ ਕੇਂਦਰ ਸਰਕਾਰ ਸੂਬਿਆਂ ਦੇ ਵਿੱਚ ਜਿੱਥੇ ਉਹਨਾਂ ਦੀ ਆਪਦੀ ਸਰਕਾਰ ਨਹੀਂ, ਉਹ ਪੂਰਨ ਦਖਲਅੰਦਾਜ਼ੀ ਦਾ ਇਸ਼ਾਰਾ ਕਰਦੀ ਹੈ ਆਪਣੇ ਗਵਰਨਰਾਂ ਨੂੰ। ਇਹ ਤਾਂ ਹੈ ਹੀ ਉਹਨਾਂ ਦੇ। ਦੇਖੋ, ਜਦੋਂ ਮਮਤਾ ਬੈਨਰਜੀ ਨਾਲ ਜਿਹੜਾ ਪੰਗਾ ਜਗਦੀਸ਼ ਧਨਖੜ ਦਾ, ਜਗਦੀਪ ਧਨਖੜ ਜਿਹੜੇ ਅੱਜ ਕੱਲ੍ਹ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਪਿਆ ਸੀ, ਉਹਨਾਂ ਨੂੰ ਰਿਵਾਰਡ ਮਿਲਿਆ।
ਮੋਦੀ ਸਾਹਿਬ ਰਿਵਾਰਡ ਦਿੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਗੱਲ ਕਰਦੇ ਨੇ। ਆ ਹੁਣ ਤੁਸੀਂ ਦੇਖਿਆ ਨਹੀਂ, ਅਨੁਰਾਗ ਠਾਕੁਰ ਨੇ ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਦੀ ਜਾਤ ਪੁੱਛੀ, ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਦੀ ਬੇਇੱਜ਼ਤੀ ਕੀਤੀ, ਲੋਕ ਸਭਾ ਦੇ ਦਿੱਤੇ ਭਾਸ਼ਣ ਨੂੰ ਟਵੀਟ ਕੀਤਾ ਤੇ ਜਿਹੜੀ ਚੀਜ਼ ਨੂੰ ਲੋਕ ਸਭਾ ਦੇ ਸਪੀਕਰ ਨੇ ਕਾਰਵਾਈ ਚੋਂ ਕੱਢਤਾ, ਉਹ ਲੋਕਾਂ ਤੱਕ ਜਾ ਰਹੀ ਹੈ। ਮਤਲਬ ਕਿਉਂਕਿ ਟਵੀਟ ਉਹਨਾਂ ਨੇ ਕੀਤਾ ਵੀ ਹਾਂ ਇਹਨੂੰ ਸੁਣੋ। ਮੋਦੀ ਸਾਹਿਬ ਇਸ ਨੂੰ ਜਿਹੜਾ ਹੈ ਰੈਲਿਸ਼ ਕਰਦੇ ਨੇ ਇਸ ਤਰ੍ਹਾਂ ਦੀਆਂ ਗੱਲਾਂ ਨੂੰ। ਤੇ ਗਵਰਨਰਜ਼ ਨੂੰ ਵੀ ਇਹ ਕਿਹਾ ਜਾਂਦਾ ਕਿ ਤੁਸੀਂ ਜਿਹੜਾ ਹੈ ਸਿੱਧੇ ਤੌਰ ਤੇ ਕਰੋ। ਇਹ ਨਹੀਂ ਮੈਂ ਕਹਿੰਦਾ ਕਿ ਮਾਨ ਸਾਹਿਬ ਬਿਲਕੁਲ ਗਲਤ ਸੀ ਜਾਂ ਐਲਜੀ ਵਾਲਾ ਮਾਡਲ ਅਪਣਾਇਆ ਸੀ। ਐਲਜੀ ਦਾ ਵੀ ਤਾਂ ਉਹੀ ਮਾਡਲ ਹੈ ਵੀ ਕੰਮ ਨਾ ਕਰਨ ਦਿਓ ਅਰਵਿੰਦ ਕੇਜਰੀਵਾਲ ਨੂੰ। ਇੱਥੇ ਵੀ ਗਵਰਨਰ ਨੂੰ ਵੀ ਕਿਹਾ। ਦੂਜੇ ਪਾਸੇ ਭਗਵੰਤ ਮਾਨ ਤੇ ਗਵਰਨਰ ਦਾ ਪੰਗਾ ਵੱਧ ਗਿਆ ਤੇ ਉਹ ਜਾਂਦੇ ਸੀ ਨਾਲ, ਪਹਿਲਾਂ ਤਾਂ ਹੈਲੀਕਾਪਟਰ ਤੇ ਹੀ ਜਾਂਦੇ ਸੀ। ਮਾਨ ਸਾਹਿਬ ਨੇ ਕਹਿਤਾ ਸਰਕਾਰ ਦਾ ਹੈਲੀਕਾਪਟਰ ਲੈ ਕੇ ਜਾਂਦੇ ਨੇ, ਉਹ ਕਹਿੰਦੇ ਮੈਂ ਨਹੀਂ ਲੈ ਕੇ ਜਾਂਦਾ। ਤੇ ਨਾਲ ਫਿਰ ਪ੍ਰੋਟੋਕੋਲ ਦੇ ਮੁਤਾਬਕ ਚੀਫ ਸੈਕਟਰੀ ਜਾਂਦਾ, ਡੀਜੀਪੀ ਜਾਂਦਾ। ਤੇ ਮਾਨ ਸਾਹਿਬ ਕਹਿੰਦੇ ਮੇਰੀ ਤਾਂ ਅੱਧੀ ਸਰਕਾਰ ਲੈ ਜਾਂਦੇ ਨੇ ਇਹ, ਮੈਂ ਕਿਵੇਂ ਸਰਕਾਰ ਚਲਾਵਾਂ? ਯਾਨੀ ਇਹ ਗੱਲ ਜਿਹੜੀ ਹੈ ਬਨਵਾਰੀ ਲਾਲ ਪੁਰੋਹਿਤ ਨਾਲ ਉਹਨਾਂ ਕੀਤੀ ਤੇ ਕਈ ਵਾਰੀ ਕੋਸ਼ਿਸ਼ ਵੀ ਕੀਤੀ, ਮੇਰਾ ਖਿਆਲ ਹੈ ਮਾਨ ਸਾਹਿਬ ਨੇ ਵੀ ਕੋਸ਼ਿਸ਼ ਕੀਤੀ ਕਿ ਹਾਲਾਤ ਠੀਕ ਹੋ ਜਾਣ, ਹੋਏ ਨਹੀਂ। ਈਗੋ ਵੀ ਆ ਸਕਦੀ ਹੈ ਕਿਤੇ, ਹਉਮੈ ਵੀ ਦੋਨਾਂ ਦੀ ਇਹ ਵੀ ਹੋ ਸਕਦੀ ਹੈ, ਇਲੈਕਟਡ ਤੇ ਸਿਲੈਕਟਡ ਦੀ ਵੀ ਗੱਲ ਹੋ ਸਕਦੀ ਹੈ। ਜਦੋਂ ਵਾਈਸ ਚਾਂਸਲਰਾਂ ਦੀ ਅਪਾਇੰਟਮੈਂਟ ਦਾ ਮਸਲਾ ਆਇਆ ਸੀ, ਉਦੋਂ ਕਹਿੰਦੇ ਵੀ ਚਾਂਸਲਰ ਹੀ ਮੈਂ ਬਣ ਜਾਣਾ, ਉਹਨਾਂ ਨੇ ਬਿੱਲ ਪਾਸ ਕਰਤਾ ਤੇ ਉਹ ਬਿੱਲ ਜਿਹੜਾ ਹੈ ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜਤਾ, ਬਿੱਲ ਰੱਦ ਹੋ ਗਿਆ। ਯਾਨੀ ਕਨਫਰੰਟੇਸ਼ਨ ਤਾਂ ਕਈ ਪੱਖਾਂ ਤੋਂ ਜਿਹੜੀ ਹੈ ਪਿਛਲੇ ਗਵਰਨਰ ਨਾਲ ਰਹੀ। ਪਰ ਜਿਹੜਾ ਮਸਲਾ ਤਾਂ ਅੱਜ ਜਿਹੜਾ ਇਸ ਵੀਡੀਓ 'ਚ ਆਪਾਂ ਡਿਸਕਸ ਕਰ ਰਹੇ ਹਾਂ, ਉਹ ਤਾਂ ਇਹ ਹੈ ਕਿ ਜਿਹੜਾ ਹੁਣ ਨਵੇਂ ਗਵਰਨਰ ਆਏ ਨੇ, ਜਿਨ੍ਹਾਂ ਨੂੰ ਮਾਨ ਸਾਹਿਬ ਜੱਫੀ ਪਾ ਕੇ ਮਿਲੇ ਨੇ, ਕੀ ਉਹ ਜੱਫੀ ਦਾ ਨਿੱਘ ਕਾਇਮ ਰਹੂਗਾ? ਇਹ ਸਮਝਣ ਵਾਲੀ ਗੱਲ ਹੈ। ਤੇ ਤੁਸੀਂ ਕਹੋਗੇ ਜੀ ਤੁਸੀਂ ਕੀ ਸੋਚਦੇ ਹੋ? ਮੈਂ ਇਹ ਸੋਚਦਾ ਜ਼ਿਆਦਾ ਚਿਰ ਕਾਇਮ ਨਹੀਂ ਰਹਿਣਾ। ਕਾਰਨ ਉਹੀ ਹੈ ਜਿਹੜਾ ਪਿਛਲੇ ਗਵਰਨਰ ਸਾਹਿਬ ਬਨਵਾਰੀ ਲਾਲ ਪੁਰੋਹਿਤ ਕਰਦੇ ਸੀ, ਉਦੋਂ ਜ਼ਿਆਦਾ ਕਰਨਗੇ। ਰਾਜਸਥਾਨ ਤੋਂ ਨੇ, ਪੋਲੀਟੀਕਲੀ ਜ਼ਿਆਦਾ ਐਕਟਿਵ ਨੇ ਪੁਰੋਹਿਤ ਨਾਲੋਂ, ਉਮਰ 'ਚ ਛੋਟੇ ਨੇ, ਉਹ 83 ਸਾਲ ਦਾ ਬਜ਼ੁਰਗ, ਇਹ ਤਾਂ ਹਲੇ ਜਿਹੜਾ ਹੈ ਜਵਾਨ ਪਏ ਨੇ। ਔਰ ਉਹਨਾਂ ਨੇ 8 ਇਲੈਕਸ਼ਨ ਲੜੀ ਸੀ, ਇਹਨੇ 11 ਇਲੈਕਸ਼ਨ ਲੜੀ ਹੈ। ਇਹ ਬੀਜੇਪੀ ਦੇ ਪ੍ਰਧਾਨ ਰਹੇ ਨੇ, ਤਿੰਨ ਵਾਰੀ ਮੰਤਰੀ ਰਹੇ ਨੇ, ਇੱਕ ਵਾਰ ਲੋਕ ਸਭਾ ਦੇ ਮੈਂਬਰ ਰਹੇ ਨੇ। ਇਹਨਾਂ ਦਾ ਤਜਰਬਾ ਜ਼ਿਆਦਾ ਹੈ ਤੇ ਜਿਹਦਾ ਤਜਰਬਾ ਜ਼ਿਆਦਾ ਹੈ, ਜਿਹੜਾ ਗਵਾਂਢੀ ਹੈ, ਜਿਹੜਾ ਸਰਕਾਰ ਨੇ ਇੱਥੋਂ ਦੂਜਾ ਤਬਦੀਲ ਕਰਕੇ ਭੇਜਿਆ ਹੈ ਅਸਾਮ ਤੋਂ, ਸੋਚ ਕੇ ਭੇਜਿਆ ਹੋਊਗਾ। ਤੇ ਉੱਥੇ ਉਹਨਾਂ ਨੇ ਜਦੋਂ ਇਹ ਕਹਿਤਾ ਕਿ ਮੈਂ ਸਰਹੱਦੀ ਜ਼ਿਲ੍ਹਿਆਂ ਦਾ ਵੀ, ਬਾਕੀ ਜ਼ਿਲ੍ਹਿਆਂ ਦਾ ਵੀ ਦੌਰਾ ਕਰੂੰ, ਮੈਂ ਘਰੇ ਟਿਕ ਕੇ ਨਹੀਂ ਬੈਠਣਾ, ਮੈਂ ਕੰਮ ਕਰਨ ਆਇਆ, ਮੈਂ ਕੰਮ ਕਰੂੰ। ਹੁਣ ਗਵਰਨਰ ਦਾ ਕੰਮ ਕਰਨ ਦਾ ਮਤਲਬ ਕੀ ਹੈ? ਤੇ ਉਹ ਫਿਰ ਮਾਨ ਸਾਹਿਬ ਦੀ ਗੱਲ ਆ ਗਈ ਨੇ, ਸਿਲੈਕਟਡ ਤੇ ਇਲੈਕਟਡ। ਜੇ ਗਵਰਨਰ ਨੇ ਹੀ ਦੌਰੇ ਕਰਨੇ ਨੇ, ਜੇ ਗਵਰਨਰ ਨੇ ਜਾ ਕੇ ਕਮੇਟੀਆਂ ਬਣਾਉਣੀਆਂ ਨੇ, ਜੇ ਗਵਰਨਰ ਨੇ ਜਾ ਕੇ ਸਾਰੇ ਪੋਲੀਟੀਕਲ ਬੰਦਿਆਂ ਵਾਂਗ ਕੰਮ ਕਰਨੇ ਨੇ, ਫਿਰ ਜਿਹੜਾ ਹੈ ਮੁੱਖ ਮੰਤਰੀ ਦਾ ਕੀ ਕੰਮ ਰਹਿ ਗਿਆ? ਕਨਫਰੰਟੇਸ਼ਨ ਤਾਂ ਇੱਥੇ ਪਿਛਲੀ ਵਾਰ ਵੀ ਤਾਂ ਇੱਥੇ ਪਈ ਸੀ। ਤੰਗ ਠਿੱਠ ਤਾਂ ਗਵਰਨਰ ਸਾਹਿਬ ਕਰਦੇ ਰਹੇ ਨੇ ਕਿ ਜੀ ਨਸ਼ਾ ਤਾਂ ਦੁਕਾਨਾਂ ਤੇ ਵਿਕਦਾ, ਪੰਜਾਬ 'ਚ ਇਹ ਹੁੰਦਾ, ਤੇ ਆਪਾਂ ਕਮੇਟੀਆਂ ਬਣਾਤੀਆਂ, ਆਪਾਂ ਤਾਂ ਹੁਣ ਜਿਹੜਾ ਦੇ ਦੇਣਾ ਇਹਨਾਂ ਨੂੰ, ਕੀ ਕਹਿੰਦੇ ਹੁੰਦੇ ਨੇ, ਇਨਾਮ ਦੇਵਾਂਗੇ ਜਿਹੜਾ ਨਸ਼ਾ ਖਤਮ ਕਰੂਗਾ। ਇਹ ਕੰਮ ਤਾਂ ਇਲੈਕਟਡ ਗਵਰਨਮੈਂਟ ਦੇ ਹੁੰਦੇ ਨੇ। ਹੁਣ ਇਲੈਕਟਡ ਗਵਰਨਮੈਂਟ ਦੇ ਬਜਾਏ ਜਦੋਂ ਇਸ ਤਰ੍ਹਾਂ ਦਾ ਕੰਮ ਗਵਰਨਰ ਕਰੂਗਾ ਤਾਂ ਫਿਰ ਰੌਲਾ ਤਾਂ ਪੈਣਾ ਹੀ ਹੈ। ਤੋ ਇਹ ਗੱਲ ਮੈਨੂੰ ਲੱਗਦੀ ਹੈ ਕਿ ਇਹ ਜਿਹੜਾ ਹਨੀਮੂਨ ਪੀਰੀਅਡ ਹੈ ਨਾ, ਕੋਈ ਜ਼ਿਆਦਾ ਲੰਬਾ ਨਹੀਂ ਚੱਲਣਾ। ਗੁਲਾਬ ਚੰਦ ਕਟਾਰੀਆ ਨਾਲ ਵੀ ਉਸ ਤਰ੍ਹਾਂ ਦੀ ਪ੍ਰੋਬਲਮ ਆ ਜਾਣੀ ਹੈ ਭਗਵੰਤ ਮਾਨ ਦੀ। ਹਾਲਾਤ ਮੈਨੂੰ ਇਸ ਤਰ੍ਹਾਂ ਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਉਹ ਨਵੇਂ ਗਵਰਨਰ ਸਾਹਿਬ ਨੇ ਕਿਹਾ ਕਿ ਮੈਂ ਤਾਂ ਬਹੁਤ ਐਕਟਿਵ ਰਹੂੰਗਾ, ਤੇ ਜਿਹੜਾ ਬੰਦਾ ਐਕਟਿਵ ਰਹਿੰਦਾ ਹੈ, ਉਹ ਫਿਰ ਕਿਸ ਪੱਧਰ ਤੇ ਐਕਟਿਵ ਰਹੂਗਾ, ਆਪਾਂ ਆਪ ਹੀ ਸੋਚ ਲਈਏ। ਉਹ ਜਾਣਗੇ, BSF ਦਾ ਏਰੀਆ 50 ਕਿਲੋਮੀਟਰ ਹੈ, ਸਰਹੱਦੀ ਏਰੀਆ 'ਚ ਜਾਣਗੇ, ਕੀ ਕਰਨਗੇ? ਲੋਕਾਂ ਨੂੰ ਮਿਲਣਗੇ, ਕੀ ਕਰਨਗੇ? ਨਸ਼ਿਆਂ ਦੀ ਗੱਲ ਕਰਨਗੇ, ਲੋਕਾਂ ਨੂੰ ਕਹਿਣਗੇ ਵੀ ਤੁਸੀਂ ਜਿਹੜਾ ਹੈ ਆਪਾਂ ਨਸ਼ੇ ਰੋਕਣੇ ਨੇ। ਤੇ ਇਹ ਤਾਂ ਕੰਮ ਚੁਣੀ ਹੋਈ ਸਰਕਾਰ ਦਾ, ਜਵਾਬਦੇਹ ਵੀ ਚੁਣੀ ਹੋਈ ਸਰਕਾਰ ਹੈ। ਤੇ ਜਦੋਂ ਕਹਿਣਗੇ ਇੱਥੇ ਨਸ਼ੇ ਵੱਧ ਗਏ ਤਾਂ ਕੀਹਤੇ ਅਟੈਕ ਹੋਊਗਾ? ਮਾਨ ਸਾਹਿਬ ਤੇ। ਤੇ ਜਦੋਂ ਇਹ ਕਨਫਰੰਟੇਸ਼ਨ ਬਣ ਗਈ, ਫਿਰ ਉਹੀ ਗੱਲ ਸ਼ੁਰੂ ਹੋ ਜੂ, ਫਿਰ ਬਿੱਲ ਪਾਸ ਕਰਨੇ, ਫਿਰ ਬਿੱਲ ਰੋਕਣੇ। ਆ ਹੁਣ ਕਿੰਨੀਆਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਲਾਉਣ ਨੂੰ ਪਏ ਨੇ, ਉਹ ਵਾਈਸ ਚਾਂਸਲਰ ਦੇ ਜਿਹੜੀ ਪੈਨਲ ਜਾਊਗਾ, ਉਹ ਕਹਿਣਗੇ ਠੀਕ ਹੈ, ਤੁਸੀਂ ਆਪਦਾ ਪ੍ਰੋਪਰ ਵੇ ਨਾਲ ਪੈਨਲ ਭੇਜੋ, ਮੈਂ ਜਿਹਨੂੰ ਦਿਲ ਕਰੂਗਾ ਮੈਂ ਸਿਲੈਕਟ ਕਰੂੰਗਾ। ਉੱਥੇ ਵੀ ਮਾਨ ਸਾਹਿਬ ਦੀ ਜਿਹੜੀ ਇੱਛਾ ਕੋਈ ਹੋਰ ਹੋਊਗੀ, ਤਿੰਨ ਬੰਦਿਆਂ ਚੋਂ ਕੀ ਪਤਾ ਕਿਹਨੂੰ ਸਿਲੈਕਟ ਕਰਦੇ ਨੇ। ਯਾਨੀ ਬਹੁਤ ਚਾਂਸਸ ਨੇ ਇਸ ਕਿਸਮ ਦੇ, ਬਹੁਤ ਸਾਰੀਆਂ ਅਪਾਇੰਟਮੈਂਟਸ ਹੁੰਦੀਆਂ ਨੇ ਜਿਨ੍ਹਾਂ ਤੇ ਗਵਰਨਰ ਆਪਣੀ ਮਨਮਰਜ਼ੀ ਕਰ ਸਕਦਾ ਤੇ ਕਰੂ। ਚਾਹੀਦਾ ਤਾਂ ਇਹ ਹੈ, ਅਸਲ ਦੇ ਵਿੱਚ ਗਵਰਨਰ ਦਾ ਰੋਲ ਇਹ ਨਹੀਂ ਸੀ। ਗਵਰਨਰ ਦਾ ਰੋਲ ਜਿਹੜੀ ਚੁਣੀ ਹੋਈ ਸਰਕਾਰ ਨੂੰ ਜਿਹੜਾ ਹੈ ਉਹਦੇ ਮੁਤਾਬਕ ਚੱਲਣਾ ਨਹੀਂ। ਉਹ ਤਾਂ ਇੱਕ ਬੜੇ ਸਤਿਕਾਰ ਵਾਲਾ ਉਹਦਾ ਸੀ ਕਿ ਤੁਹਾਡੇ ਨੋਮੀਨਲ ਜਿਹਾ ਬਸ ਤੁਸੀਂ ਬੈਠੇ ਹੋ, ਬਹੁਤ ਹੈ। ਤੇ ਇਹ ਜਿਹੜੇ ਐਕਟਿਵ ਪੋਲਿਟਿਕਸ ਕਰਨ ਦੀ ਲੋੜ ਗਵਰਨਰ ਨੂੰ ਨਹੀਂ ਹੁੰਦੀ। ਪਰ ਜਿਸ ਤਰੀਕੇ ਨਾਲ ਮੀਟਿੰਗਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਅੱਜ ਵੀ ਮੀਟਿੰਗ ਹੋਈ ਹੈ, ਕੇਂਦਰ ਸਰਕਾਰ ਜਿਹੜੀ ਹੈ ਉਹ ਗਵਰਨਰਸ ਤੋਂ ਕੁਝ ਹੋਰ ਚਾਹੁੰਦੀ ਹੈ, ਕਿਉਂਕਿ ਜਿਹੜਾ ਜਦੋਂ ਦੇ ਮੋਦੀ ਸਾਹਿਬ ਆਏ ਨੇ ਉਹ ਫਿਰ ਫੈਡਰਲ ਸਿਸਟਮ ਤੇ ਜਿਹੜਾ ਸਿੱਧੇ ਜਾਂ ਅਸਿੱਧੇ ਤੌਰ ਤੇ ਅਟੈਕ ਹੀ ਹੋ ਰਿਹਾ ਹੈ। ਸਾਰੀਆਂ ਪਾਵਰ ਕੇਂਦਰ ਕੋਲ ਜਾ ਰਹੀਆਂ ਨੇ ਤੇ ਗਵਰਨਰ ਰਾਹੀਂ ਇਹ ਪਾਵਰਸ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਦੋਂ ਇਹ ਹੋਏਗੀ ਤਾਂ ਨੈਚੁਰਲੀ ਕੋਈ ਵੀ ਜਿਹੜਾ ਚੁਣਿਆ ਹੋਇਆ ਮੁੱਖ ਮੰਤਰੀ ਹੈ ਉਹਦੇ ਨਾਲ ਲੜਾਈ ਹੋਏਗੀ ਹੋਏਗੀ, ਉਹਦੇ ਨਾਲ ਜਿਹੜਾ ਹੈ ਕਨਫਰੰਟੇਸ਼ਨ ਹੋਣੀ ਸੁਭਾਵਿਕ ਹੈ, ਜਿਹਦੇ ਚਾਂਸਸ ਹੁਣ ਪੰਜਾਬ 'ਚ ਵੀ ਹੋਣਗੇ। ਹਾਲ ਦੀ ਘੜੀ ਆਪਾਂ ਇਸ ਗੱਲ ਤੇ ਖੁਸ਼ ਹੋਈਏ ਕਿ ਪੁਰਾਣੇ ਗਵਰਨਰ ਵਾਲੀ ਕੁੜੱਤਣ ਖਤਮ ਹੋ ਗਈ, ਉਹ ਚਲੇ ਗਏ। ਮਾਨ ਸਾਹਿਬ ਤਾਂ ਵਿਦਾਇਗੀ ਪਾਰਟੀ 'ਚ ਵੀ ਨਹੀਂ ਗਏ, ਇਹਨਾਂ ਦੇ ਸਵਾਗਤੀ ਪਾਰਟੀ 'ਚ ਵੀ ਆਏ, ਇਹਨਾਂ ਨੂੰ ਸਵਾਗਤ ਵੀ ਕੀਤਾ, ਇਹਨਾਂ ਨੂੰ ਮਿਲੇ ਵੀ। ਇਹ ਅਸੀਂ ਤਾਂ ਚਾਹੁੰਦੇ ਹਾਂ ਕਿ ਦੋਨੇ ਜਿਹੜੇ ਉੱਚ ਅਹੁਦੇ ਨੇ ਸੂਬੇ ਦੇ, ਇਹ ਮਿਲਵਰਤਨ ਨਾਲ, ਕੋਆਰਡੀਨੇਸ਼ਨ ਨਾਲ ਕੰਮ ਕਰਨ। ਇਹ ਤਾਂ ਅਸੀਂ ਵੀ ਚਾਹੁੰਦੇ ਹਾਂ, ਪੰਜਾਬ ਦੇ ਹਿੱਤਾਂ ਦੀ ਗੱਲ ਕਰਨ, ਪੰਜਾਬ ਦਾ ਨੁਕਸਾਨ ਨਾ ਕਰਨ। ਪਹਿਲਾਂ ਨੁਕਸਾਨ ਕੀਤਾ ਹੈ। ਜੇ ਗਵਰਨਰ ਸਾਹਿਬ ਦੇ ਖਿਲਾਫ ਮਾਨ ਸਾਹਿਬ ਸੁਪਰੀਮ ਕੋਰਟ 'ਚ ਗਏ ਨੇ ਤਾਂ ਸੁਪਰੀਮ ਕੋਰਟ 'ਚ ਗਵਰਨਰ ਨੇ ਵੀ ਤਾਂ ਡਿਫੈਂਡ ਕੀਤਾ, ਤੇ ਡਿਫੈਂਡ ਕਰਨ ਲਈ ਵਕੀਲ ਦੋਨੇ ਸਾਡੇ ਖਰਚੇ 'ਚ, ਸਾਡੇ ਖਜ਼ਾਨੇ 'ਚ ਗਏ ਨੇ, ਪੰਜਾਬੀਆਂ ਦੇ ਖਜ਼ਾਨੇ ਤੇ ਖਰਚਾ ਹੋਇਆ, ਉਹਦੀ ਲੋੜ ਹੀ ਨਾ ਪਵੇ ਇਸ ਤਰ੍ਹਾਂ ਦੇ ਹਾਲਾਤ ਬਣਨ। ਪਰ ਲੱਗਦਾ ਇਹ ਹੈ ਕਿ ਜ਼ਿਆਦਾ ਚਿਰ ਨਹੀਂ ਚੱਲਣਾ। ਚਲੋ ਦੇਖਦੇ ਹਾਂ ਕਿੰਨਾ ਕੁ ਚਿਰ ਸਹੀ ਗੱਲ ਚੱਲਦੀ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।